ਮੁਅੱਤਲ ਕੀਤੇ ਗਏ D I G Harcharan Singh Bhullar ਮਾਮਲੇ ਵਿੱਚ ਦੋ ਸੀਨੀਅਰ ਜੱਜ ਤੇ ਇੱਕ D I G ਨੂੰ ਤਲਬ ਕਰਨ ਲਈ C B I ਨੇ ਕੀਤੀ ਤਿਆਰੀ। ਉਹ ਕਿਹੜਾ D I G ਏ ਜੋ ਮੌਜੂਦਾ ਪੰਜਾਬ ਪੁਲਿਸ ਦਾ ਉਹ D I G Harcharan Singh Bhullar ਦੇ ਨਾਲ ਮਿਲ ਕੇ ਰਿਸ਼ਵਤਖੋਰੀ ਵਿੱਚ ਲੱਗਿਆ ਹੋਇਆ ਸੀ ਤੇ ਨਾਲ ਹੀ ਦੋ ਸੀਨੀਅਰ ਜੱਜ ਰੋਪੜ ਤੇ ਮੋਹਾਲੀ ਅਦਾਲਤ ਦੇ, ਉਹਨਾਂ ਨੂੰ ਵੀ ਜੋ C B I ਦੇ ਵੱਲੋਂ ਤਲਬ ਕੀਤਾ ਜਾਵੇਗਾ। ਤੁਸੀਂ ਜੁੜਿਓ Awaz-A-Panjab ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਹਰਚਰਨ ਸਿੰਘ ਭੁੱਲਰ ਜੋ ਮੁਅੱਤਲ D I G, ਉਹਨਾਂ ਦੇ ਨਾਲ ਹੋਰ ਵੀ P C S ਅਫਸਰ ਤੇ I P S ਅਫਸਰ ਫਸਦੇ ਨਜ਼ਰ ਆ ਰਹੇ ਨੇ, ਜੋ C B I ਨੇ ਉਹਨਾਂ ਦੇ ਵਿਚੋਲੇ ਕ੍ਰਿਸ਼ਾਨੂ ਦਾ ਰਿਮਾਂਡ ਲਿਆ ਹੈ, ਉਸ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ। ਮੁਅੱਤਲ D I G Harcharan Singh Bhullar ਦੇ ਖਿਲਾਫ ਰਿਸ਼ਵਤਖੋਰੀ ਅਤੇ ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਕੇਂਦਰੀ ਜਾਂਚ ਬਿਊਰੋ ਦੀ ਜਾਂਚ ਵਿੱਚ ਹੁਣ ਨਵੇਂ ਤੇ ਹੈਰਾਨ ਕਰਨ ਵਾਲੇ ਪਹਿਲੂ ਸਾਹਮਣੇ ਆ ਰਹੇ ਨੇ। C B I ਨੂੰ ਭੁੱਲਰ ਦੇ ਮੋਬਾਈਲ ਫੋਨ ਤੋਂ ਅਜਿਹੀਆਂ ਚੈਟਾਂ ਮਿਲੀਆਂ ਹਨ, ਜਿਨ੍ਹਾਂ ਵਿੱਚ ਜੋ ਸੀਨੀਅਰ ਜੱਜ ਨੇ ਉਹਨਾਂ ਦੇ ਨਾਲ ਜਿਹੜੀ ਕਿ ਉਹਨਾਂ ਦੀ ਚੈਟ ਹੋ ਰਹੀ ਹੈ ਲੈਣ ਦੇਣ ਨੂੰ ਲੈ ਕੇ। ਸੋ ਇਹਨਾਂ ਚੈਟਸ ਵਿੱਚ ਭੁੱਲਰ ਤੇ ਕ੍ਰਿਸ਼ਾਨੂ ਵਿਚਾਲੇ ਅਦਾਲਤਾਂ ਦੇ ਹੁਕਮਾਂ ਨੂੰ ਪ੍ਰਭਾਵਿਤ ਕਰਨ ਲਈ, ਮਾਮਲਿਆਂ ਦੀ ਸੁਣਵਾਈ ਦੇ ਨਤੀਜੇ ਮੋੜਨ ਲਈ ਅਤੇ ਕੁਝ ਅਧਿਕਾਰੀਆਂ ਦੇ ਪੱਖ ਵਿੱਚ ਫੈਸਲਾ ਕਰਵਾਉਣ ਵਰਗੀਆਂ ਗੱਲਾਂ ਦੀ ਇਹ ਚਰਚਾ ਹੋਈ ਹੈ। C B I ਇਸ ਮਾਮਲੇ ਵਿੱਚ ਦੋ ਨਿਆਂਇਕ ਅਧਿਕਾਰੀਆਂ ਦੇ ਪੰਜਾਬ ਪੁਲਿਸ ਦੇ ਇੱਕ ਮੌਜੂਦਾ D I G rank ਦੇ ਅਧਿਕਾਰੀ ਨੂੰ ਹੁਣ ਗ੍ਰਿਫਤਾਰ ਕਰਨ ਵਾਸਤੇ ਤਿਆਰੀ ਕਰੀ ਬੈਠੀ ਹੈ। ਪਹਿਲਾਂ ਉਹ ਅਧਿਕਾਰੀ ਰੋਪੜ ਦਾ ਐਸ ਐਸ ਪੀ ਰਹਿ ਚੁੱਕਿਆ ਹੈ, ਜੋ ਹੁਣੇ-ਹੁਣੇ D I G ਬਣਿਆ ਹੈ। ਜਿਹੜੇ ਨਿਆਂਇਕ ਅਧਿਕਾਰੀ ਹਨ, ਦੋਵੇਂ ਮੋਹਾਲੀ ਤੇ ਰੋਪੜ ਦੇ ਵਿੱਚ ਤਾਇਨਾਤ ਹਨ। ਜਾਂਚ ਏਜੰਸੀ ਇਹਨਾਂ ਸਾਰਿਆਂ ਦੀ ਭੂਮਿਕਾ ਅਤੇ ਭੁੱਲਰ ਨਾਲ ਉਹਨਾਂ ਦੇ ਸਬੰਧਾਂ ਬਾਰੇ ਜਾਂਚ ਕਰ ਰਹੀ ਹੈ। ਫਿਲਹਾਲ ਏਜੰਸੀ ਇਹ ਜਾਣਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ ਕਿ ਨਿਆਂਇਕ ਹੁਕਮਾਂ ਨੂੰ ਪ੍ਰਭਾਵਿਤ ਕਰਨ ਲਈ ਕਿੰਨ੍ਹਾਂ ਸਾਧਨਾਂ ਦਾ ਇਸਤੇਮਾਲ ਕੀਤਾ ਗਿਆ ਸੀ ਅਤੇ ਇਸ ਵਿੱਚ ਕਿੰਨ੍ਹਾਂ ਕਿੰਨ੍ਹਾਂ ਅਧਿਕਾਰੀਆਂ ਦੀ ਭੂਮਿਕਾ ਰਹੀ ਹੈ। ਜਾਂਚ ਏਜੰਸੀ ਦਾ ਇਹ ਵੀ ਮੰਨਣਾ ਹੈ ਕਿ ਇਹ ਮਾਮਲਾ ਸਿਰਫ ਰਿਸ਼ਵਤਖੋਰੀ ਤੱਕ ਹੀ ਸੀਮਿਤ ਨਹੀਂ, ਬਲਕਿ ਇਸ ਵਿੱਚ ਨਿਆਂਇਕ ਵਿਵਸਥਾ ਨੂੰ ਵੀ ਪ੍ਰਭਾਵਿਤ ਕਰਨ ਦੀ ਸਾਜ਼ਿਸ਼ ਦਾ ਗੰਭੀਰ ਪਹਿਲੂ ਸ਼ਾਮਲ ਹੈ। C B I ਦੀ ਆਉਣ ਵਾਲੀ ਪੁੱਛਗਿੱਛ ਵਿੱਚ ਨਵੇਂ ਖੁਲਾਸਿਆਂ ਨਾਲ ਇਸ ਵੱਡੇ ਭ੍ਰਿਸ਼ਟਾਚਾਰ ਨੈੱਟਵਰਕ ਦੀਆਂ ਹੋਰ ਵੀ ਪਰਤਾਂ ਖੁੱਲ੍ਹਣ ਦੀ ਉਮੀਦ ਹੈ। ਸੂਤਰਾਂ ਦੇ ਮੁਤਾਬਕ ਭੁੱਲਰ ਦਾ ਇੱਕ ਕਰੀਬੀ ਰਿਸ਼ਤੇਦਾਰ ਵੀ ਫੈਸਲਿਆਂ ਨੂੰ ਪ੍ਰਭਾਵਿਤ ਕਰਨ ਵਿੱਚ ਭੂਮਿਕਾ ਨਿਭਾਉਂਦਾ ਰਿਹਾ ਹੈ। ਜਾਂਚ ਏਜੰਸੀ ਦੇ ਹੱਥ ਅਜਿਹੇ ਸਬੂਤ ਲੱਗੇ ਹਨ, ਜਿਹੜੇ ਇਹ ਸੰਕੇਤ ਦਿੰਦੇ ਹਨ ਕਿ ਭੁੱਲਰ ਨਾ ਸਿਰਫ ਪੁਲਿਸ ਵਿੱਚ ਆਪਣੇ ਰਸੂਖ ਦਾ ਇਸਤੇਮਾਲ ਕਰਦਾ ਸੀ, ਬਲਕਿ ਅਦਾਲਤਾਂ ਦੇ ਵਿੱਚ ਵੀ ਫੈਸਲਿਆਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਵਿੱਚ ਉਹ ਹਮੇਸ਼ਾ ਹੀ ਜਿਹੜੇ ਕਿ ਨਿਆਂਇਕ ਅਧਿਕਾਰੀ ਹੁੰਦੇ ਸੀ, ਉਹਨਾਂ ਨਾਲ ਉਹਦੀ ਗੱਲਬਾਤ ਹੁੰਦੀ ਸੀ। C B I ਦੀ ਜਾਂਚ ਵਿੱਚ ਇਹ ਵੀ ਖੁਲਾਸਾ ਹੋਇਆ ਕਿ ਭੁੱਲਰ ਤੇ ਉਹਨਾਂ ਦੇ ਨਜ਼ਦੀਕੀ ਦਲਾਲ ਕ੍ਰਿਸ਼ਾਨੂ ਸ਼ਾਰਦਾ ਦੀ ਗੱਲਬਾਤ ਵਿੱਚ ਕਈ ਨਿਆਂਇਕ ਆਦੇਸ਼ਾਂ ਨਾਲ ਜੁੜੀਆਂ ਚਰਚਾਵਾਂ ਹੋਈਆਂ ਹਨ। ਸੂਤਰਾਂ ਦੇ ਮੁਤਾਬਕ ਕ੍ਰਿਸ਼ਾਨੂ ਨੇ ਪੁੱਛਗਿੱਛ ਵਿੱਚ ਕਈ ਹੈਰਾਨ ਕਰਨ ਵਾਲੇ ਖੁਲਾਸੇ ਕੀਤੇ ਹਨ। ਜਾਂਚ ਏਜੰਸੀ ਹੁਣ ਉਸ ਨੂੰ ਸਰਕਾਰੀ ਗਵਾਹ ਬਣਾਉਣ ਤੇ ਵਿਚਾਰ ਕਰ ਰਹੀ ਹੈ, ਤਾਂ ਕਿ ਪੂਰੇ ਨੈੱਟਵਰਕ ਦੀਆਂ ਪਰਤਾਂ ਖੁੱਲ੍ਹਣ, ਜੋ ਮੋਬਾਈਲ ਡਾਟਾ ਅਤੇ ਕਾਲ ਡਿਟੇਲਾਂ ਤੋਂ ਕਈ ਸੀਨੀਅਰ ਅਧਿਕਾਰੀਆਂ ਤੇ ਹੋਰ ਪ੍ਰਭਾਵਸ਼ਾਲੀ ਲੋਕਾਂ ਨਾਲ ਉਸ ਦੀ ਗੱਲਬਾਤ ਦੇ ਸਬੂਤ ਮਿਲੇ ਹਨ। ਭੁੱਲਰ ਦੇ ਖਿਲਾਫ ਚੱਲ ਰਹੀ ਜਾਂਚ ਨੇ ਪੰਜਾਬ ਪੁਲਿਸ ਤੇ ਨਿਆਂਇਕ ਤੰਤਰ ਦੋਵਾਂ ਨੂੰ ਝੰਜੋੜ ਕੇ ਰੱਖ ਦਿੱਤਾ ਹੈ। C B I ਅਧਿਕਾਰੀਆਂ ਦਾ ਇਹ ਵੀ ਕਹਿਣਾ ਹੈ ਕਿ ਮੋਬਾਈਲ ਚੈਟਸ, ਬੈਂਕ ਲੈਣ ਦੇਣ ਤੇ ਕਾਲ ਰਿਕਾਰਡ ਦੀ ਜਾਂਚ ਤੋਂ ਬਾਅਦ ਪੂਰੇ ਮਾਮਲੇ ਦੀ ਸੱਚਾਈ ਸਾਹਮਣੇ ਆ ਸਕੇਗੀ ਔਰ ਉਸ ਤੋਂ ਬਾਅਦ ਹੀ ਪੁਲਿਸ ਵੱਲੋਂ, ਜਿਹੜਾ ਕਿ C B I ਵੱਲੋਂ ਉਹਨਾਂ ਅਧਿਕਾਰੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ, ਜਦੋਂ ਪੱਕੇ ਸਬੂਤ ਉਹਨਾਂ ਦੇ ਹੱਥ ਲੱਗਣਗੇ, ਜੋ D I G ਤੇ ਦੋ ਨਿਆਂਇਕ ਜਿਹੜੇ ਅਫਸਰ ਨੇ, ਜਿਹੜੇ ਕਿ ਇੱਕ ਮੁਹਾਲੀ ਅਦਾਲਤ ਦਾ ਸੀਨੀਅਰ ਜੱਜ ਹੈ ਤੇ ਦੂਸਰਾ ਜਿਹੜਾ ਕਿ ਉੱਥੇ ਚੰਡੀਗੜ੍ਹ ਦੇ ਵਿੱਚ ਬਤੌਰ ਨਿਆਂਇਕ ਜਿਹੜਾ ਕਿ ਜੱਜ ਹੈ। ਸੋ ਇਹਨਾਂ ਦੋਨਾਂ ਦੇ ਵਿੱਚ ਇੱਕ D I G ਤੇ ਦੋ ਇਹ ਸੀਨੀਅਰ ਜੱਜ, ਜਿਨ੍ਹਾਂ ਨੂੰ C B I ਕਿਸੇ ਸਮੇਂ ਵੀ ਗ੍ਰਿਫਤਾਰ ਕਰ ਸਕਦੀ ਹੈ। C B I ਦੇ ਕੋਲ ਜਿਹੜੇ ਕਿ ਇਹਨਾਂ ਦੀ ਚੈਟ ਦਾ ਮਾਮਲਾ, ਲੈਣ ਦੇਣ ਦਾ ਮਾਮਲਾ, ਉਹ ਸਾਰਾ D I G Bhullar ਦੇ ਮੋਬਾਈਲ ਤੋਂ ਹੀ ਸਭ ਕੁਝ ਮਿਲਿਆ ਹੈ।